ਸਭਾ ਚੋਨਾ 2024 ਦੇ ਸਬੰਧ ਦੇ ਵਿੱਚ ਅੱਜ ਸਮਰਾਲਾ ਵਿਖੇ ਲੋਕ ਸਭਾ ਸੀ ਫਤੇਗੜ ਸਾਹਿਬ ਬਾਜਪਾ ਦੇ ਉਮੀਦਵਾਰ ਗੇਜਾਰਾਮ ਬਾਲਮਿਕੀ ਸਮਰਾਲਾ ਵਿਖੇ ਜ਼ੋਨ ਦਫਤਰ ਖੋਲਣ ਤੋਂ ਪਹਿਲਾਂ ਸਮਰਾਲਾ ਦੇ ਕੋਲ ਪ੍ਰਾਚੀਨ શ્રી ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਸ਼ਿਵ ਵਿਖੇ ਮੱਥਾ ਟੇਕਣ ਲਈ ਪਹੁੰਚੇ ਸੀ ਅਤੇ ਪ੍ਰਿੰਸ ਨਾਲ ਉਹਨਾਂ ਨੇ ਗੱਲਬਾਤ ਕੀਤੀ ਜੋਨਾਂ ਦੇ ਸਬੰਧ ਵਿੱਚ ਗੇਜਾਰਾਮ ਵਾਲਮੀਕੀ ਨੇ ਵਿਰੋਧੀ ਧਿਰਾਂ ਨੂੰ ਆਪਣੇ ਨਿਸ਼ਾਨੇ ਤੇ ਲੈਂਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਪਰ ਤੰਜ ਕੱਸੇ ਅਤੇ ਕਿਹਾ ਹੈ ਕਿ ਜੋ ਜੋ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਜੋ ਜੋ ਸੁਪਨੇ ਵਿਖਾਏ ਸੀ ਤੇ ਵਾਅਦੇ ਕੀਤੇ ਸੀ ਉਹਨਾਂ ਚੋਂ ਕੋਈ ਵੀ ਵਾਅਦਾ ਤੇ ਸੁਪਨਾ ਪੂਰਾ ਹਜੇ ਤੱਕ ਨਹੀਂ ਹੋਇਆ ਹੈ ਗੇਜਰਾਮ ਵਾਲਵਿਕੀ ਨੇ ਅੱਗੇ ਵੀ ਇਹ ਕਿਹਾ ਹੈ ਕਿ ਦਿੱਲੀ ਦੇ ਵਿੱਚ ਦਿੱਲੀ ਦੀ ਲੁਕਡ ਪਾਲਿਸੀ ਜੋ ਪੰਜਾਬ ਦੇ ਵਿੱਚ 8 ਮਹੀਨੇ ਚੱਲੀ ਹੈ ਉਸ ਤੋਂ ਪਹਿਲਾਂ ਮਨੀਸ਼ ਸਸੋਦੀਆ ਸੁਰਿੰਦਰ ਜੈਨ ਅਤੇ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਜਾ ਚੁੱਕੇ ਹਨ ਅਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ 2 ਜੂਨ ਤੱਕ ਲਈ ਜੇਲ੍ਹ ਤੋਂ ਬਾਹਰ ਆਏ ਹਨ ਅਤੇ ਇਸ ਕਾਰਨ ਆਏ ਹਨ ਕਿ ਜੋ ਅੰਦਰ ਜਗ੍ਹਾ ਖਾਲੀ ਹੈ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਭਰਨੀ ਹੈ ਵਾਲਮੀਕੀ ਨੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਇਹ ਵੀ ਕਿਹਾ ਹੈ ਕਿ ਭਗਵੰਤ ਸਿੰਘ ਮਾਨ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਮਾਈਨਿੰਗ ਪਾਲਿਸੀ ਲਿਕੁਇਡ ਪਾਲਿਸੀ ਨਾਲ ਪੰਜਾਬ ਵਿੱਚ 80000 ਕਰੋੜ ਬਚਾ ਕੇ ਪੰਜਾਬ ਸਰਕਾਰ ਦੇ ਖਾਤੇ ਵਿੱਚ ਪਾਵਾਂਗੇ ਅਤੇ ਚੜ੍ਹੇ ਹੋਏ ਕਰਜ਼ੇ ਉਤਾਰਾਂਗੇ। ਪੰਜਾਬ ਸਰਕਾਰ 70000 ਕਰੋੜ ਰੁਪਏ ਦੇ ਕਰਜ਼ੇ ਥੱਲੇ ਆ ਗਈ। ਹਾਂ ਜੀ ਗ੍ਰੇ ਤੁਸੀਂ ਅੱਜ ਮੁਕਤਫਰਾਂ ਨੂੰ ਘੱਟਣਾ ਸੰਭਾਲਿਆ ਅੱਜ ਭਾਜਪਾ ਕੀ ਕਹਿਣਾ ਚਾਹੁੰਦੇ? ਮੈਂ ਸਭ ਤੋਂ ਪਹਿਲਾਂ ਮਹਾਰਾਜ ਜੀ ਦੇ ਮੱਥਾ ਟੇਕਣ ਵਾਸਤੇ ਆਇਆ ਹਾਂ। ਇਹ ਜਗ੍ਹਾ ਬਹੁਤ ਬਧੀ ਜਿੰਨ ਜਗ੍ਹਾ ਇਸ ਜਗ੍ਹਾ ਤੇ ਜਿਹੜਾ ਵੀ ਆਇਆ ਉਸਦਾ ਦੇ ਚੁੱਕੀ ਪਾਇਆ ਅਸੀਂ ਜਿੱਤਣ ਵਾਸਤੇ ਇੱਥੇ ਨਮਸਕਾਰ ਕਰਨਾ ਹੈ ਕਿ ਮਾਰੇ ਸਾਨੂੰ ਜਿਤਾਉ ਅਸੀਂ ਫੇਰ ਆਪ ਜਿੱਦੇ ਚੰਨਾ ਦੇ ਨਸਬਤ ਕਿਹੜੇ ਚੰਨਾ ਵੀ ਮੁੱਦਿਆਂ ਨੂੰ ਲੈ ਕੇ ਤੁਸੀਂ ਗਰਾਊਂਡ ਤੇ ਉਤਰੇ ਹੋ ਮੁੱਦੇ ਤਾਂ ਬਹੁਤ ਆ ਰਹੇ ਆ ਮੰਦਰ ਚ ਖੜੇ ਆ ਉਹ ਮੁੱਦਿਆਂ ਦੇ ਉੱਪਰ ਵੀ ਨਾ ਹੀ ਗੱਲ ਕਰੀਏ ਕਿਉਂਕਿ ਮੰਦਰ ਦੇ ਬਿਵਾਰ ਹੁਣ ਮੈਂ ਦੱਸ ਦਿੰਦਾ ਅੰਸ਼ਰਮ ਭਗਤ ਦੀ ਸਰਕਾਰ ਨੇ ਪੰਜਾਬ ਦਾ ਬੁਰਾ ਹਾਲ ਕੀਤਾ ਵਾ ਲਾਜਵਾਨੀ ਖਤਮ ਹੋ ਰਹੀ ਹੈ ਪੈਣਾ ਮੇਰੀਆਂ ਡੀਕਰੀਆਂ ਵੀ ਭਗਵੰਤ ਮਾਨ ਆਊਗਾ ਨਾ ਭਗਵੰਤ ਮਾਨ ਆਇਆ ਨਾ ਭਗਵੰਤ ਮਾਨ ਦਾ ਡਾਕੀਆ ਤੇ 9000 ਰੁਪਏ ਪਰ ਮਹੀਨੇ ਆਇਆ ਪਤਾ ਨਹੀਂ ਡਾਕੀਆ ਕਿੱਥੇ ਖੋ ਗਿਆ ਅਸੀਂ ਲੱਭ ਰਹੇ ਹਾਂ ਭਗਵੰਤ ਮਾਨ ਜੀ ਆਪਣਾ ਡਾਕੀਆ ਭੇਜ ਦਿਓ ਸਾਡੇ ਬੀਬੀਆਂ ਨੂੰ 1000 ਰੁਪਏ ਦੇ ਕੇ ਜਾ ਕੇ ਦਿਾਰਾ ਸੁਣਾਲੇ ਤੋਂ ਬਣੇ ਹਲਕੇ ਦੇ ਜੋ ਮਜੂਤਾ ਐਮਪੀ ਰਹਿੰਦੇ ਆ ਮਰਸੀ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ ਸਰ ਇਹ ਤਾਂ ਤੁਹਾਨੂੰ ਪਤਾ ਲੱਗ ਜੂਗਾ ਇੱਕ ਤਰੀਕ ਨੂੰ ਜਦੋਂ ਵੋਟਾਂ ਪੈਣੀਆਂ ਪਹਿਲਾਂ ਤਾਂ ਉਹਦਾ ਪੁਰਾਣ ਉੱਥੇ ਰਾਏਕੋਟ ਅਮਰਗੜ ਚ ਹੈ ਬਾਕੀ ਸਮਰਾਲੇ ਤੁਸੀਂ ਖੜੇ ਤੁਸੀਂ ਦੇਖ ਲਓ ਕਿੰਨਾ ਕੁ ਤੋੜਿਆ ਆਇਆ ਕਿੰਨਾ ਕੁ ਤੁਹਾਨੂੰ ਪਿਆਰ ਕੀਤਾ ਜਿੰਨਾ ਕੋਈ ਡੜ ਪਾਉਗੂੰਦੀ ਮਿੱਠਾ ਹੋਊਗਾ ਉਹਨੇ ਵੇਸਾ ਹੀ ਆਪਣੀ ਆਈਐਸ ਦੀ ਜਿਹੜੀ ਵੀਰੋ ਕੇਸੀ ਹੁੰਦੀ ਨਾ ਉਹ ਉਹਦੇ ਚ ਰਹੇ ਆ ਉਹ ਇਹ ਕਹਿੰਦਾ ਸੀ ਕਿ ਲੋਕਾਂ ਦੀ ਮਜਬੂਰੀ ਹੈ ਮੈਨੂੰ ਐਮਪੀ ਬਣਾਣਾ ਮੈਂ ਬਣ ਗਿਆ ਮੇਰਾ ਕੰਮ ਖਤਮ ਹੋ ਗਿਆ ਉਹਨੂੰ ਦੁਆਰਾ ਫਿਰ ਦੁਆਰਾ ਕੰਮ ਕਰਨ ਲਈ ਸ੍ਰੀ ਫਤੇਗੜ ਸਾਹਿਬ ਸਿੱਧਾ ਹੀ ਧਰਤੀ ਦੇ ਆ ਹੁਣ ਤੁਸੀਂ ਫੈਸਲਾ ਦਿਨਾ ਮੈਂ ਤਾਂ ਤੁਹਾਡੇ ਚਾਨਾ ਚ ਬੇਨਤੀ ਕਰ ਰਿਹਾ ਬਿਓ ਇੱਕ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੋ ਇਸ ਵਾਰ 400 ਪਾਰ ਮੋਦੀ ਸਰਕਾਰ ਤੀਜੀ ਵਾਰ ਮੋਦੀ ਸਰਕਾਰ ਲੋਕ ਸਭਾ ਫਤੇਗੜ ਸਾਹਿਬ ਸੀਟ ਤੁਹਾਡੀ ਭਾਜਪਾ ਦੀ ਸੀਟ ਜੋ ਨਾਮ ਬਹੁਤ ਲੀਡ ਅਨਾਉਂਸ ਹੋਇਆ ਵਿਰੋਧੀ ਤਰਫ ਇੱਕੋ ਗੱਲ ਕਹਿੰਦੇ ਰਹੀਆਂ ਕਿ ਭਾਜਪਾ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਜਿੰਨੂੰ ਟਿਕਟ ਦੇਣ ਕੇ ਜ਼ਬਰਦਸਤੀ ਹੀ ਦੇਣੀ ਪੈਣੀ ਹੈ ਮੈਨੂੰ 2 ਮਹੀਨੇ ਪਹਿਲਾਂ ਉਦੀ ਸਾਹਮਣੇ ਨੱਡਾ ਜੀ ਨੇ ਅਮਰਚਾਈ ਚੁੱਕ ਸਾਹਮਣੇ ਸਖਾਪਤ ਜੀ ਨੇ ਮੈਨੂੰ 2 ਮਹੀਨੇ ਪਹਿਲਾਂ ਨਹੀਂ ਦੇਖਣਾ ਜੇ ਤੁਸੀਂ ਤੇ ਮੇਰੇ ਵੀਡੀਓ ਪਈ ਹੈ ਮੇਰੇ ਉਹਨਾਂ ਨੇ ਸਰੋਪਾ ਪਾਕ ਮੈਨੂੰ ਭੇਜਿਆ ਸੀ ਸੋ ਪ੍ਰੋਟੋਕਾਲ ਤੀ ਉਹ ਕਹਿੰਦੇ ਵੀ ਇਸ ਸੀਟ ਪਾ ਸਭ ਤੋਂ ਲਾਉ ਕਹਿੰਦੇਗਾ ਤੁਸੀਂ ਤਿਆਰੀ ਕਰੋ ਮੈਂ ਅਜੇ ਤੱਕ ਨਾਮ ਰਗੜ ਗਿਆ ਨਾ ਰੈਕੜ ਗਿਆ ਠੀਕ ਹੈ ਜੇ ਮੈਂ ਗਿਆ ਕਿਉਂ ਨਹੀਂ ਹੈ ਕਉਂਕੀ ਜਿਹੜੀ ਇੱਥੇ ਤਿਆਰੀ ਹੈ ਮੇਰਾ ਆਪਣਾ ਇਹ ਘਰ ਹੈ ਸਮਰਾਲਾ ਨਹੀਂ ਇੱਥੇ 35 ਦਾ ਰਿਸ਼ਤੇਦਾਰੀਆਂ ਇਹ ਇਸ ਕਰਕੇ ਮੈਨੂੰ ਇੱਥੇ ਕੋਈ ਜ਼ਿਆਦਾ ਜਿਹੜੇ ਮੇਰੇ ਨਾਲ ਖੜੇ ਆ ਇਹ ਸਾਰੇ ਹੀ ਗੇਜਰ ਹਾਂ ਮੈਂ ਦੋ ਦਿਨ ਪਹਿਲਾਂ ਮੁਖਮਦੀ ਭਗਵੰਤ ਸਿੰਘ ਮਾਨ ਦਾ ਰੋਸ ਸਮਰਾਲਾ ਵਿਖੇ ਹੋਇਆ ਸੀ ਉਹਨਾਂ ਦਾ ਇਹ ਕਹਿਣਾ ਸੀ ਕਿ ਜੋ ਸੀ ਐਲਾਨ ਕੀਤਾ ਨੇ ਤਾਂ 1000 ਰੁਪਏ ਵੀ ਅਸੀਂ ਪੂਰੇ ਕਰਾਂਗੇ ਪਰ ਜੋ ਭਾਜਪਾ ਜੋ ਮੋਦੀ ਜੀ ਕੋਈ ਗਰੰਟੀ ਦਿੰਦੇ ਨੇ ਚੋਣਾਂ ਦੇ ਮੁਰਹਿਆ ਕੇ ਦਿੰਦੇ ਨੇ ਬਾਅਦ ਸਬਸਿਡੀ ਵਾਪਸ ਲੈ ਲੈਂਦੇ ਨੇ ਨਹੀਂ ਆ ਜਿਹੜਾ 80000 ਕਰੋੜ ਬੰਦਿਆਂ ਨੂੰ ਗਰੰਟੀ ਅਨਾਜ ਦੇ ਰਹੇ ਆ ਜਿੱਤੇ ਤੇ ਭਗਵੰਤ ਮਾਨ ਨੇ ਚੋਰੀ ਕੀਤਾ ਉਹਦੇ 'ਚ ਫੋਟੋ ਲਾ ਕੇ ਆਪਣਾ ਥੱਲੇ ਲਿਖਿਆ ਵਨ 99% ਕੇਂਦਰ ਸਰਕਾਰ ਦੀ ਇਹ ਯੋਜਨਾ ਦੇ ਵਿੱਚੋਂ ਇਹ ਚੋਰੀ ਨਹੀਂ ਅਸੀਂ ਕਰ ਰਹੇ ਉਹ ਕਰ ਰਹੇ ਦੱਸੋ ਸਹੀ ਉਹ ਝੂਠ ਬੋਲਨ ਦਾ ਮਾਰ ਹੈ ਕੈਪਟਨ ਝੂਠ ਦਾ ਇਸ ਕਰਕੇ ਝੂਠ ਤੁਸੀਂ ਸਾਰਿਆਂ ਨੇ ਇੱਕ ਤਰੀਕ ਨੂੰ ਪਕੜੋਣਾ ਤੇ ਚਾਰ ਤਰੀਕ ਨੂੰ ਤੁਹਾਨੂੰ ਲੱਗਦਾ ਤ ਉਹਨੂੰ ਲਿਕਡ ਪਾਲਿਸੀ ਹੈ ਦਿੱਲੀ ਦੇ ਵਿੱਚ ਉਹਨਾਂ ਇੱਥੇ ਪੰਜਾਬ ਚ 8 ਮਹੀਨੇ ਚਲਾਈਏ ਜਿਸ ਕਰਕੇ ਸੋਸੋਦੀਆ ਜੀ सुरेंद्र ਜੈਨ ਜੀ ਆਰਡੀਨਰ ਦੇ ਮਹਾਨ ਲੀਡਰ ਕੇਜਰੀਵਾਸ ਸਾਹਿਬ ਦੇ ਚ ਉਹ 2 ਤਰੀਕ ਤੱਕ ਆਏ ਆ ਉਹ ਇਸ ਕਰਕੇ ਆਏ ਆ ਵੀ ਉੱਤੇ ਥੋੜੀ ਜਿਹੀ ਜਗ੍ਹਾ ਰਹਿੰਦੀ ਹੈ ਉਹ ਭਰਨੀ ਹੈ ਭਗਵੰਤ ਮਾਨ ਜੀ ਦੀ ਉੱਤੇ ਤਿਆਰੀ ਹੈ ਕਿਉਂਕਿ ਉਹ ਜਿੰਨਾ ਕਰਪਟ 5% ਤੋਂ 12% ਕੱਟਣੀ ਇਹ ਲੁੱਟ ਨਹੀਂ ਇਹ ਲੋਕਾਂ ਦੀ ਲੁੱਟ ਹੈ ਉਹਨਾਂ ਨਾਲ ਤਾਂ ਗੱਲ ਕੀਤੀ ਵੀ 40000 ਕਰੋੜ ਰੁਪਇਆ ਅਸੀਂ ਮਾਈਨਿੰਗ ਚੋਂ ਲੇ ਗਏ ਕਿੱਤੇ ਆ ਉਹ ਕਹਿੰਦੇ ਅਸੀਂ ਲਿਕਵਿਡ ਪਾਲਿਸੀ ਚੋਂ 40000 ਕਰੋੜ ਕਮਾਵਾਂਗੇ ਕਮਾ ਕੇ 80000 ਕਰੋੜ ਰੁਪਇਆ ਅਸੀਂ ਪਰ ਸਾਲ ਸਰਕਾਰ ਦੇ ਖਾਤੇ ਚ ਪਾ ਮ ਪਰ ਕਿੱਥੇ ਗਿਆ ਅੱਜ ਤੁਸੀਂ ਦੇਖ ਲਿਓ 70000 ਕਰੋੜ ਇਹ ਭਗਵੰਤ ਮਾਨ ਦੀ ਸਰਕਾਰ ਕਰਜ ਦੇ ਨੇ ਕਿ ਚਲੇਗੀ ਲਓ ਪੰਜਾਬ ਦੇ ਚ ਕਰਜ਼ਾ ਵਧ ਰਿਹਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਉਹ ਕਹਿੰਦਾ ਮੇਰੀ ਮਾਂ ਪੈਲਸਨ ਦੇ ਗਿਜਾਰਾ ਕਰਦੀ ਪੈਨਸਨ ਤੇ ਤੇਦੀ ਬਾਰ ਬਾਰ ਆਸਟ੍ਰੇਲੀਆ ਜਾਈ ਉਹ ਪੈਨਸਨ ਤੇ ਜਾਊਗੀ ਔਰ ਨਹੀਂ ਉਹ ਇੱਥੇ ਸਾਡੇ ਦੇਸ਼ ਦਾ ਕੋਹਣ ਪਰਸਿੰਨੇ ਦਾ ਪੈਸਾ ਪੰਜਾਬ ਦਾ ਔਲ ਡੁੱਟ ਕੇ ਕਦੀ ਕੇਜਰੀਵਾਲ ਕਦੀ ਕੋਈ ਕੋਈ ਉਹ ਦਾ ਕਹਿੰਦਾ ਮੈਂ ਫੋਟੋ ਦੇ ਖਲਾਫ ਐ ਮੈਂ ਆਮ ਆਦਮੀ ਨੂੰ ਕਰਾਂਗਾ ਹੁਣ ਲੋਨ ਆਮ ਆਦਮੀ ਦਾ ਮਿਲੇ ਨਹੀਂ ਪੰਜ ਮੰਤਰੀ ਕਢਾਤੇ 2 ਐਮਐਨ ਕਢਾਤੇ ਆਮ ਆਦਮੀ ਦਾ ਗੇਜਰਾਮ ਐ ਡੋਂਟ ਟੂ ਅਰਥ ਇਹ ਮੋਦੀ ਸਾਹਮਣੇ ਆਮ ਆਦਮੀ ਕੇਜਾ ਨਾ ਮੈਂ ਇੱਕ ਕਲਾਸ 4 ਨੂੰ ਇੱਕ ਲੋਕ ਸਭਾ ਦੀ ਸੀਟ ਦੇ ਨਹੀਂ ਉਹ ਵੀ ਦਿੱਤੀ ਵੀ ਕਿਹਦੇ ਆ ਜਿਹੜਾ ਐਮ ਡੀ ਚੀਫ ਸੈਕਟਰੀ ਮੱਧ ਪ੍ਰਦੇਸ਼ ਦੇ ਉਹਦੇ ਮੁਕਾਬਲੇ ਚ ਕੜਾਇਆ ਇਹ ਆਮ ਆਦਮੀ ਤਾਂ ਆ ਗੱਲ ਲੈਣਾ ਇਹ ਜਿਹੜੀ ਆਮ ਆਦਮੀ ਦੇ ਦੰਦ ਖਾਂਦੇ ਹੋ ਰਹੇ ਹਾਥੀ ਮਗਰੋਂ ਦੰਦ ਖਾਂਦੇ ਹੋ ਰਹੇ ਜਿਵੇਂ ਕਿ ਅੱਜ ਤੱਕ ਪੰਜਾਬ ਦੇ ਸਿਆਸਤ ਨਸ਼ੇ ਨੂੰ ਖਤਮ ਕਰਨ ਲਈ ਦਿੱਤੀ ਗਿਆ ਭਾਵੇਂ ਕਾਲੀ ਦਲ ਦੀ ਗੱਲ ਕਰੀਏ ਕਾਂਗਰਸ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਗੱਲ ਕਰੀ ਪਰ ਅੱਜ ਤੱਕ ਨਸ਼ਾ ਖਤਮ ਨਹੀਂ ਹੋਇਆ ਭਗਵੰਤ ਮਾਨ ਜੀ ਨੇ ਕਹਿਆ ਦੇ ਮੈਨੂੰ 30 ਦਿਨ ਦੇ ਦਿਓ ਮੈਂ 3 ਦਿਨ ਚ ਸਾਰਾ ਪੰਜਾਬ ਚ ਨਸ਼ਾ ਕਦਮ ਕਰੂੰ 2 ਸਾਲ ਤੋਂ ਵੀ ਉੱਪਰ ਹੋ ਗਏ ਅੱਗੇ ਤਾਂ ਲੋਕੀ ਲੋਕੀ ਲੈ ਕੇ ਆਂਦੇ ਤੇ ਹੁਣ ਹੋਣ ਡਿਲੀਵਰੀ ਐ ਹੁਣ ਤੁਸੀਂ ਫੋਨ ਕਰੋਗੇ ਐਮ ਐਲ ਏ ਐਮ ਐਲ ਏ ਦੇ ਪੀ ਏ ਐਮ ਐਲ ਏ ਦੇ ਨਿਆਣੇ ਹੁਣ ਨਸ਼ਾ ਵੇਚ ਕਨੇ ਆ ਰੀਤਾ ਦੀ ਕਿਵੱਲ ਇਹਨਾਂ ਦੇ ਐਮ ਐਲ ਏ 드라마 ਚ ਰੀਤਾ ਕੱਟ ਕੱਟੇ ਵੇਚਦੇ ਅੱਜ ਭਗਵੰਤ ਮਾਨ ਦੇ ਬੰਦੇ ਜਿਹੜੇ ਐਮ ਐਲ ਏ ਲੋਕਾਂ ਦੀ ਕੋਠੀਆਂ ਤਾਪਰੇ ਲੋਕਾਂ ਦੀਆਂ ਜ਼ਮੀਨਾਂ ਤਾਪਰੇ ਲੋਕਾਂ ਨੂੰ ਬਰਬਾਦ ਕਰ ਰਹੇ ਆ ਅੱਜ ਆਮ ਆਦਮੀ ਕਿੱਥੇ ਆਜਾ ਆਮ ਆਦਮੀ ਨਹੀਂ ਅੱਜ ਲੋਟੂ ਟਾਣਾ ਇਹਨਾਂ ਨੂੰ ਆਪਣੇ ਲੁੱਟਣਾ ਵੀ ਹੈ ਤੇ ਕੁੱਟਣਾ ਵੀ ਟੋੜੇ ਸਾਰੇ ਇਹਨਾਂ ਨੂੰ ਬਿੱਲੇ ਕਰਕੇ ਆਪਣੇ ਬਟਾਣਾ ਵੀ ਹੈ ਸਿਟੀ ਹੋਮ ਨਿਊਜ਼ ਲਈ ਅਮਿਤ ਥਾਪੜ ਦੀ ਇਹ ਰਿਪੋਰਟ